ਅੰਮ੍ਰਿਤਸਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਆ। ਦੱਸ ਦਈਏ ਕਿ ਯੂਪੀ ਤੋਂ ਲਿਆ ਕੇ ਹਥਿਆਰ ਸਪਲਾਈ ਕਰਦੇ ਤਸਕਰਾਂ ਨੂੰ ਕਾਬੂ ਕੀਤਾ ਗਿਆ। ਦੱਸ ਦਈਏ ਕਿ ਚਾਰ ਤਸਕਰਾਂ ਨੂੰ ਅ, ਕਾਬੂ ਕੀਤਾ ਗਿਆ, ਜਿਨ੍ਹਾਂ ਦੇ ਪਾਸੋਂ ਹਥਿਆਰ ਤੇ ਜਿੰਦਾ ਕਾਰਤੂਸ ਨੇ ਜਿਹੜੇ ਉਹ ਬਰਾਮਦ ਅ, ਕੀਤੇ ਗਏ ਨੇ। ਦੱਸ ਦਈਏ ਕਿ ਅੰਮ੍ਰਿਤਸਰ ਪੁਲਿਸ ਸੀਆਈਏ ਸਟਾਫ ਇੱਕ ਦੇ ਵੱਲੋਂ ਜਿਹੜੀ ਇਹ ਕਾਰਵਾਈ ਆ ਉਹ ਪਾਈ ਗਈ ਆ। ਦੱਸ ਦਈਏ ਕਿ ਇਹ ਕੁਝ ਜ- ਜਿਹੜੇ ਲੋਕ ਨੇ ਉਹ ਚਾਰ ਅ, ਜਿਹੜੇ ਲੋਕ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ। ਇਹ ਜਿਹੜੇ ਚਾਰੋਂ ਨੇ ਇਹ ਯੂਪੀ ਤੇ ਹੋਰ ਨਜ਼ਦੀਕੀ ਰਾਜਾਂ ਤੋਂ ਜਿਹੜੇ ਹਥਿਆਰ ਲਿਆ ਕੇ ਇਹ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਖਰਾਬ ਕਰਨ ਦੇ ਲਈ ਸ਼ਰਾਰਤੀ ਅਨਸਰਾਂ ਨੂੰ ਜਿਹੜੇ ਸਪਲਾਈ ਕਰਦੇ ਸੀ, ਤਾਂ ਹੁਣ ਪੁਲਿਸ ਦੇ ਡਿੱਕੇ ਚੜ੍ਹੇ ਨੇ। ਤਾਂ ਪੁਲਿਸ ਦੇ ਵੱਲੋਂ ਜਿਹੜੀ ਆ ਹੁਣ ਅਗਲੀ ਅ, ਜਾਂਚ ਆ ਜਿਹੜੀ ਉਹ ਸ਼ੁਰੂ ਕੀਤੀ ਜਾ ਰਹੀ ਆ ਕਿ ਇਹ ਹਥਿਆਰ ਜਿਹੜੇ ਨੇ ਉਹ ਕਿਸ ਵਿਅਕਤੀ ਤੋਂ ਲੈ ਕੇ ਆਉਂਦੇ ਸੀ ਤੇ ਕਿਹਨਾਂ ਨੂੰ ਜਿਹੜੇ ਅੱਗੇ ਸਪਲਾਈ ਕੀਤੇ ਜਾਣੇ ਸੀ। ਪੰਜ ਅ, ਜਿਹੜੇ ਪਿਸਟਲ ਨੇ ਉਹ ਬਰਾਮਦ ਕੀਤੇ ਗਏ ਨੇ ਤੇ ਨਾਲ ਜਿਹੜੇ ਜਿੰਦਾ ਕਾਰਤੂਸ ਆ ਅ, ਬਰਾਮਦ ਹੋਏ ਨੇ। ਦੱਸ ਦਈਏ ਕਿ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਸੀਆਈਏ ਸਟਾਫ ਇੱਕ ਵੱਲੋਂ ਸੰਗਠਿਤ ਅਪਰਾਧ ਅਤੇ ਅੰਤਰਰਾਜੀ ਅੰਤਰਰਾਸ਼ਟਰੀ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਗਰੋਹ ਦਾ ਪਰਦਾਫਾਸ਼ ਕਰਦੇ ਹੋਏ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਅ, ਪੰਜ ਪਿਸਟਲਾਂ, ਅ, ਬੱਤੀ ਬੋਰ ਸਮੇਤ ਦੋ ਜਿੰਦਾ ਰੌਂਦ ਬੱਤੀ ਬੋਰ ਬਰਾਮਦ ਕੀਤੇ ਗਏ ਨੇ। ਪੁੱਛਗਿੱਛ ਦੌਰਾਨ ਮੁਲਜ਼ਮਾਂ ਨੇ ਦੱਸਿਆ ਕਿ ਉਹ ਲਖਨਊ, ਯੂਪੀ ਅਤੇ ਵਿੱਚ ਕਿਸੇ ਨਾਮਾਲੂਮ ਵਿਅਕਤੀ ਪਾਸੋਂ ਹਥਿਆਰ ਲੈ ਕੇ ਆਉਂਦੇ ਨੇ ਤੇ ਅੱਗੇ ਅਪਰਾਧਿਕ ਮਾੜੇ ਅਨਸਰਾਂ ਨੂੰ ਸਪਲਾਈ ਕਰਦੇ ਨੇ। ਸਪਲਾਇਰਾਂ, ਅ, ਡੀਲਰਾਂ ਤੇ ਖਰੀਦਦਾਰਾਂ ਦੇ ਸਮੁੱਚੇ ਨੈਟਵਰਕ ਦਾ ਪਰਦਾਫਾਸ਼ ਕਰਨ ਦੇ ਨਾਲ-ਨਾਲ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੁਆਰਾ ਹੁਣ ਤੱਕ ਖਰੀਦੇ ਕੁੱਲ ਹਥਿਆਰਾਂ ਅਮ, ਦਾ ਪਤਾ ਲਗਾਉਣ ਲਈ ਅਗਲੀ ਜਾਂਚ ਆ ਜਿਹੜੀ ਉਹ ਸ਼ੁਰੂ ਕੀਤੀ ਗਈ ਆ। ਫੜੇ ਗਏ ਮੁਲਜ਼ਮਾਂ ਖਿਲਾਫ ਪਹਿਲਾਂ ਵੀ ਇਰਾਦਾ ਕਤਲ, ਅਸਲਾ ਐਕਟ, ਲੁੱਟਾਂ ਖੋਹਾਂ ਦੇ ਬਾਰਾਂ ਮੁਕੱਦਮੇ ਦਰਜ ਨੇ। ਤਾਂ ਜਿੱਥੇ ਪੰਜਾਬ ਪੁਲਿਸ ਦੇ ਵੱਲੋਂ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਜਾ ਰਹੀ ਆ, ਉੱਥੇ ਹੁਣ ਪੰਜਾਬ ਦੇ ਵਿੱਚ ਡਿੱਗਦੀ ਕਾਨੂੰਨ ਸਥਿਤੀ ਨੂੰ ਉੱਪਰ ਚੱਕਣ ਦੇ ਲਈ ਪੰਜਾਬ ਪੁਲਿਸ ਪੱਬਾਂ ਭਾਰ ਹੋ ਚੁੱਕੀ ਆ। ਦੱਸ ਦਈਏ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਲਈ ਯੂਪੀ ਲਖਨਊ ਤੋਂ ਲਿਆਂਦੇ ਜਿਹੜੇ ਨੇ ਅ, ਲਿਆਂਦੇ ਜਿਹੜੇ ਹਥਿਆਰ ਨੇ ਉਹਨਾਂ ਨੂੰ ਹੁਣ ਅ, ਪੁਲਿਸ ਦੇ ਵੱਲੋਂ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ ਹੈ। ਦੱਸ ਦਈਏ ਕਿ ਚਾਰ ਮੁਲਜ਼ਮਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਪਾਸੋਂ ਪੰਜ ਅ, ਪਿਸਟਲ ਨੇ ਜਿਹੜੇ ਉਹ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ ਇਹ ਇਹਨਾਂ ਦੇ ਨੈਟਵਰਕ ਦੇ ਵਿੱਚ ਵੱਡੇ ਵੱਡੇ ਜਿਹੜੇ ਅ, ਡੀਲਰ, ਖਰੀਦਦਾਰ ਅ, ਜਿਹੜੇ ਨੇ ਉਹ ਆਉਂਦੇ ਸੀਗੇ। ਤਾਂ ਹੁਣ ਸਪਲਾਇਰ, ਡੀਲਰਾਂ ਤੇ ਖਰੀਦਦਾਰਾਂ ਦਾ ਜਿਹੜਾ ਸਮੁੱਚਾ ਅ, ਨੈਟਵਰਕ ਆ ਉਸ ਦਾ ਪਰਦਾਫਾਸ਼ ਕੀਤਾ ਹੈ, ਜਿਸ ਦੇ ਨਾਲ ਜਿਹੜੇ ਚਾਰ ਮੁਲਜ਼ਮਾਂ ਨੂੰ ਅ, ਗ੍ਰਿਫਤਾਰ ਕਰਕੇ ਜਿਹੜੀ ਅਗਲੀ ਜਾਂਚ ਹੈ ਉਹ ਸ਼ੁਰੂ ਕੀਤੀ ਹੈ ਕਿ ਹੁਣ ਤੱਕ ਕੁੱਲ ਕਿੰਨੇ ਅ, ਜਿਹੜੇ ਹਥਿਆਰ ਨੇ ਉਹ ਅ, ਬ- ਲਿਆਂਦੇ ਗਏ ਸੀ, ਕਿੱਥੇ ਕਿੱਥੇ ਜਿਹੜੇ ਉਹ ਸਪਲਾਈ ਕੀਤੇ ਗਏ ਸੀ, ਜਾਂ ਜਿਹੜੀ ਜਿਹੜੀ ਅ, ਜਿਹੜੀ ਅੱਗੇ ਘਟਨਾ ਆਉਣ ਵਾਲੀਆਂ ਕਿਹੜੀਆਂ ਘਟਨਾਵਾਂ ਨੇ ਜਾਂ ਫਿਰ ਪਿਛਲੀਆਂ ਜਿਹੜੀਆਂ ਵਾਪਰੀਆਂ ਘਟਨਾਵਾਂ ਨੇ, ਕਿੱਥੇ ਕਿੱਥੇ ਇਹਨਾਂ ਦੇ ਵੱਲੋਂ ਜਿਹੜੇ ਹਥਿਆਰ ਨੇ ਉਹ ਸਪਲਾਈ ਕੀਤੇ ਗਏ ਸੀ। ਦੱਸ ਦਈਏ ਕਿ ਜਿਹੜੇ ਚਾਰੋਂ ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ ਇਹਨਾਂ ਦੇ ਅ, ਜਿਹੜੇ ਪਹਿਲਾਂ ਵੀ ਬਾਰਾਂ ਦੇ ਕਰੀਬ ਇਰਾਦਾ ਏ ਕਤਲ, ਆਰਮ ਐਕਟ ਦੇ ਅ, ਜਿਹੜੇ ਇਦਾਂ ਦੇ ਪਰਚੇ ਨੇ ਜਿਹੜੇ ਪਹਿਲਾਂ ਵੀ ਇਹਨਾਂ ਤੇ ਦਰਜ ਨੇ। ਤਾਂ ਹੁਣ ਅਗਲੀ ਜਾਂਚ ਆ ਜਿਹੜੀ ਪੁਲਿਸ ਦੇ ਵੱਲੋਂ ਸ਼ੁਰੂ ਕੀਤੀ ਗਈ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਡਾਇਰੈਕਸ਼ਨਸ ਨੇ ਆਰਗੇਨਾਈਜ਼ ਕ੍ਰਾਈਮ ਤੇ ਅ, ਨਸ਼ਿਆਂ ਵਿਰੁੱਧ ਜ਼ੀਰੋ ਟੋਲਰੈਂਸ ਪਾਲਿਸੀ, ਉਹਦੇ ਤਹਿਤ ਪਹਿਲਾਂ ਵੀ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਅੱਛੀਆਂ ਕਾਮਯਾਬੀਆਂ ਮਿਲੀਆਂ। ਆਰਗੇਨਾਈਜ਼ਡ ਕ੍ਰਾਈਮ ਤੇ ਕ੍ਰਿਮੀਨਲਸ ਦੇ ਖਿਲਾਫ ਬੜਾ ਅੱਛਾ ਐਕਸ਼ਨ ਹੋਇਆ, ਪਹਿਲਾਂ ਵੀ ਅੱਛੀਆਂ ਰਿਕਵਰੀਆਂ ਹੋਈਆਂ। ਤੋ ਇਹਦੇ 'ਚ ਵੀ ਇੱਕ ਬਹੁਤ ਵਧੀਆ ਕਾਮਯਾਬੀ ਮਿਲੀ ਹੈ। ਸਾਡੇ ਸੀਆਈਏ ਦੇ ਅ, ਜਿਹੜੀ ਟੀਮ ਨੇ ਚਾਰ ਮੁਲਜ਼ਮ ਗ੍ਰਿਫਤਾਰ ਕੀਤੇ, ਜਿਹੜੇ ਬੜੇ ਨੋਟੋਰੀਅਸ ਗੈਂਗਸਟਰਸ ਨੇ, ਜਿਨ੍ਹਾਂ ਦਾ ਇੰਟਰ ਸਟੇਟ ਲਿੰਕੇਜਸ ਆਪਾਂ ਕਹਿ ਸਕਦੇ ਹਾਂ। ਇਹਨਾਂ ਨੂੰ ਗ੍ਰਿਫਤਾਰ ਕਰਕੇ ਪੰਜ ਪਿਸਟਲ ਤੇ ਲਾਈਵ ਕਾਰਟ੍ਰਿਜਸ ਇਹਨਾਂ ਤੋਂ ਬਰਾਮਦ ਕੀਤੇ ਗਏ ਨੇ। ਜਿਨ੍ਹਾਂ ਦੇ ਨਾਮ ਦੇਖੀਏ ਤਾਂ ਇਹਨਾਂ ਦਾ ਕਿੰਗ ਪਿਨ ਹੈਗਾ ਸ਼ਿਵਮ ਤੇ ਦੂਜਾ ਹੈਗਾ ਜਸ਼ਨਦੀਪ ਔਰ ਨਵਦੀਪ ਤੇ ਉਜਵਲ। ਸੋ ਇਸ ਕਰਕੇ ਇਹਦੇ ਚ ਜਿਹੜੀ ਅ, ਜੇ ਇਹਦੇ ਚ ਅਸੀਂ ਡੀਪਲੀ ਇਨਵੈਸਟੀਗੇਟ ਜਦੋਂ ਕੀਤਾ, ਦੇਖਿਆ ਕਿ ਸ਼ਿਵਮ ਜਿਹੜਾ ਹੈ ਉਤਰਾ ਉੱਤਰਾਂਚਲ ਦਾ ਰਹਿਣ ਵਾਲਾ, ਉੱਤਰਾਖੰਡ ਦਾ, ਔਰ ਹੁਣ ਇੱਥੇ ਅੰਮ੍ਰਿਤਸਰ ਰਹਿ ਰਿਹਾ। ਸਾਡੇ ਚਾਰ ਜਿਹੜੇ ਅਟੈਂਪਟ ਟੂ ਮਰਡਰ ਕੇਸਿਸ ਔਰ ਲੜਾਈ ਝਗੜੇ ਦੇ ਕੇਸਿਸ, ਡਰਾਉਣ ਧਮਕਾਉਣ ਦੇ, ਐਕਸਟੋਰਸ਼ਨ ਦੇ ਕੇਸਿਸ ਵਾਂਟਡ ਸੀਗੇ ਇਹ। ਔਰ ਜਦੋਂ ਇਹਦਾ ਪਿਛੋਕੜ ਸਾਰਾ ਫਰੋਲਿਆ ਗਿਆ ਇਨਵੈਸਟੀਗੇਸ਼ਨ ਦੇ ਵਿੱਚ, ਇਹ ਦੇਖਿਆ ਗਿਆ ਕਿ ਇੰਦੌਰ ਦੇ ਵਿੱਚ ਵੀ ਪਹਿਲਾਂ ਫੜਿਆ ਗਿਆ, ਮੱਧ ਪ੍ਰਦੇਸ਼ ਦੇ ਵਿੱਚ ਲਾਰੈਂਸ ਬਿਸ਼ਨੋਈ ਗੈਂਗ ਦੇ ਬੰਦਿਆਂ ਨਾਲ ਮਿਲ ਕੇ ਉੱਥੇ ਵੀ ਆਰਮ ਸਮਗਲਿੰਗ ਦੀ ਜਿਹੜਾ ਨੈਟਵਰਕ ਇਹਨਾਂ ਦਾ ਬਸਟ ਹੋਇਆ ਸੀਗਾ। ਔਰ ਇਸ ਤੋਂ ਇਲਾਵਾ ਬਾਕੀ ਹੋਰ ਸਟੇਟਾਂ ਦੇ ਵਿੱਚ ਵੀ ਜਦੋਂ ਸਾਨੂੰ ਪਤਾ ਲੱਗਿਆ, ਜੇ ਮੁੱਢਲੀ ਪੁੱਛਗਿੱਛ ਚੱਲ ਰਹੀ ਹੈ, ਕਿ ਹੋਰ ਵੀ ਵਾਰਦਾਤਾਂ ਜਿਵੇਂ ਰੋਬਰੀ ਵਗੈਰਾ ਜਾਂ ਸਨੈਚਿੰਗ ਜਾਂ ਲੋਕਾਂ ਨੂੰ ਅ, ਧਮਕਾਉਣ ਦੀ ਜਾਂ ਗੋਲੀ ਚਲਾਉਣ ਦੀ, ਉਹ ਵੀ ਵਾਰਦਾਤਾਂ ਸਾਹਮਣੇ ਆਈਆਂ। ਔਰ ਇਸ ਤੋਂ ਇਲਾਵਾ ਜਿਹੜੀ ਹੁਣ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਗੱਲ ਪਤਾ ਲੱਗੀ ਹੈ, ਦੋ ਆਪਣੇ ਹੋਰ ਬੰਦੇ ਆ ਜਿਹੜੇ ਉਹ ਵੀ ਕ੍ਰਿਮੀਨਲ ਬੈਕਗ੍ਰਾਉਂਡ ਦੇ ਨੇ, ਉਹਨਾਂ ਦਾ ਇਹ ਮਰਡਰ ਪਲਾਨ ਕਰ ਰਹੇ ਸੀਗੇ ਆਉਣ ਵਾਲੇ ਦਿਨਾਂ 'ਚ। ਸੋ ਮੈਂ ਸਮਝਦਾ ਕਿ ਸਾਡੀ ਟੀਮ ਨੇ, ਜਿਸ 'ਚ ਡੀਸੀਪੀ ਸਾਡੇ ਰਵਿੰਦਰਪਾਲ ਜੀ, ਜਗਵਿੰਦਰ ਜੀ ਸਾਡੇ ਏਡੀਸੀਪੀ, ਹਰਮਿੰਦਰ ਜੀ ਏਸੀਪੀ ਸਾਹਿਬ, ਅਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਵਧੀਆ ਵਧੀਆ ਕੰਮ ਕੀਤਾ ਹੈ। ਇਹਦੀ ਬੜੀ ਅੱਛੀ ਪ੍ਰੀਵੈਂਸ਼ਨ ਹੋਈ ਹੈ। ਅਦਰਵਾਈਜ਼ ਕਿਤੇ ਨਾ ਕਿਤੇ ਕਿਸੇ ਦੀ ਜਾਨ ਵੀ ਜਾ ਸਕਦੀ ਸੀ। ਔਰ ਮਰਡਰ ਜੇ ਦੋ ਪਲਾਨ ਕੀਤੇ ਸੀ ਤਾਂ ਨੈਚੁਰਲੀ ਇਹਨਾਂ ਨੇ ਹੋਰ ਵੀ ਲੋਕਾਂ ਨੂੰ ਇਕੱਠੇ ਕਰਨਾ ਸੀ ਔਰ ਹੋਰ ਵੈਪਨਸ ਦੀ ਵੀ ਕਨਸਾਈਨਮੈਂਟ ਮੰਗਾਉਣੀ ਸੀਗੀ। ਜਿਹੜੀ ਇਹ ਵਾਲੀ ਵੈਪਨ ਦੀ ਕਨਸਾਈਨਮੈਂਟ ਹੈ, ਪਤਾ ਲੱਗਿਆ ਲਖਨਊ ਦੇ ਥਰੂ ਇਹਨਾਂ ਨੇ ਹਾਸਲ ਕੀਤੇ ਨੇ ਔਰ ਇਹਨਾਂ ਦੇ ਉੱਤੇ ਅਸੀਂ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ। ਹੋਰ ਐਂਗਲ ਵੀ ਇਹਦੇ 'ਚ ਆਉਣ ਵਾਲੇ ਨੇ, ਕਿਉਂਕਿ ਸਾਡੇ ਚਾਰ ਕੇਸਾਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਅਟੈਂਪਟ ਟੂ ਮਰਡਰ ਦੇ ਸਦਰ ਵਗੈਰਾ ਤੇ ਹੋਰ ਏਰੀਏ ਦੇ ਵਿੱਚ ਹੈਗੇ ਆ, ਉਹਨਾਂ 'ਚ ਵੀ ਇਹ ਵਾਂਟਡ ਨੇ ਬਾਈ ਨੇਮ। ਸੋ ਇਹਨਾਂ ਦੇ ਉੱਤੇ ਜਿਹੜੀ ਡੀਪਲੀ ਹੋਰ ਇਨਵੈਸਟੀਗੇਟ ਅਸੀਂ ਕਰ ਰਹੇ ਹਾਂ।